ਨੰਬਰ 2 ਤੋਂ ਜਾਵੇਗੀ। ਨੰਬਰ 1।
ਇਹ ਮੈਨੂੰ ਲੱਗਦਾ ਭਰਤੀ ਭਰਤੀ ਹੋ ਗਈ। ਬਹੁਤ ਇੰਪਰੂਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਅੱਜ ਅੰਮ੍ਰਿਤ ਵੇਲੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਅਪਾਰ ਕਿਰਪਾ ਨਾਲ ਜਥਾ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਇੱਕ ਨਵਾਂ ਤਜਰਬਾ, ਨਵਾਂ ਐਕਸਪੀਰੀਅੰਸ ਟ੍ਰੇਨ ਦੇ ਰਾਹੀਂ ਪੱਟੀ, ਪੱਟੀ ਜੋ ਕਿ ਬੀਬੀ ਰਜਨੀ, ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਕਲਯੁਗ ਦੇ ਵਿੱਚ ਪ੍ਰਗਟ ਕੀਤਾ। ਸਭ ਤੋਂ ਪਹਿਲਾਂ ਉਸ ਸਥਾਨ ਤੇ ਕਾਗਾ ਹੰਸ ਬਣੇ, ਜਿੱਥੇ ਗੁਰੂ ਸਾਹਿਬ ਨੇ ਅੱਜ ਵੀ ਲੱਖਾਂ ਹੀ ਉੱਥੇ ਕਰਿਸ਼ਮੇ ਹੋ ਰਹੇ ਨੇ, ਰੋਗਾਂ ਦੇ ਨਾਸ ਹੋ ਰਹੇ ਨੇ। ਸੋ ਅੱਜ ਉੱਥੇ ਸਾਰਾ ਜਥਾ ਸਾਡੀਆਂ ਪਰਿਵਾਰਾਂ ਦੇ ਨਾਲ ਅਸੀਂ ਜਾ ਰਹੇ ਹਾਂ। ਪੱਟੀ ਜਾਂਦਿਆਂ ਮੈਂ ਦੱਸਣਾ ਚਾਹੁੰਦਾ ਹਾਂ ਸਾਰੀ ਸੰਗਤ ਨੂੰ, ਖਾਸ ਕਰਕੇ ਅੰਮ੍ਰਿਤਸਰ ਦੀ ਸੰਗਤ ਨੂੰ, ਕਿ 4:40 ਅੰਮ੍ਰਿਤ ਵੇਲੇ 4:40 AM train ਚੱਲਦੀ ਹੈ। ਤੇ ਸਾਧ ਸੰਗਤ ਜੀ, ਬਹੁਤ ਹੀ ਸਸਤਾ ਕਿਰਾਇਆ ਗੌਰਮੈਂਟ ਨੇ ਰੱਖਿਆ, 10 ਰੁਪਈਏ ਕਿਰਾਇਆ। ਮੇਰੇ ਖਿਆਲ 'ਚ ਇਹ ਕਿਰਾਇਆ ਜੇ ਬੱਸ ਸਟੈਂਡ ਤੋਂ ਆਪਾਂ ਸਟੇਸ਼ਨ 'ਤੇ ਜਾਈਏ ਤਾਂ ਉਹ ਵੀ 20 ਰੁਪਈਏ ਆ, ਜਾਂ ਰੇਲਵੇ ਪਲੇਟਫਾਰਮ ਦੀ ਗੱਲ ਕਰੀਏ ਉਹ ਵੀ 20 ਰੁਪਏ ਆ, ਲੇਕਿਨ ਸਰਕਾਰ ਨੇ ਇਹ ਕਿਰਾਇਆ 10 ਰੁਪਏ ਰੱਖਿਆ।
ਵਾਹ, ਇਹ ਕੀ ਆ?
ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਹਾਂਜੀ, ਇਸ ਪੱਟੀ ਦੇ ਨਾਲ ਜੁੜੀਏ, ਬੀਬੀ ਰਜਨੀ ਦੇ ਤੀਰਥ 'ਤੇ ਅਸੀਂ ਜਾ ਰਹੇ ਹਾਂ।
10 ਲੋਕਾਂ ਲੈਂਦੇ।
ਬੱਚੇ ਵੀ ਛੋਟੇ ਛੋਟੇ ਆਏ ਨੇ, ਮੈਂ ਚਾਹੁੰਦਾ ਕਿ ਉਹਨਾਂ ਬੱਚਿਆਂ ਨਾਲ ਵੀ ਅਸੀਂ ਗੱਲਬਾਤ ਕਰੀਏ ਅੱਜ।
ਨਹੀਂ, ਜ਼ਰੂਰ ਜ਼ਰੂਰ ਭਾਈ।
ਹਾਂਜੀ,
ਹਾਂਜੀ, ਕੋਈ ਜਿੰਨਾ ਦਿਨ ਜੋਗੇ ਆਏ ਅਸੀਂ ਕਰਾਂਗੇ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ,
ਬਾਕੀ ਤੁਸੀਂ ਸਾਡੀ ਮਦਦ ਕਰੋ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਆ ਅਸੀਂ।
ਵਾਹਿਗੁਰੂ ਜੀ ਕੀ ਫਤਿਹ। ਬੇਟਾ, ਤੁਸੀਂ ਕਿੱਥੇ ਜਾ ਰਹੇ ਹੋ? ਪੱਟੀ ਜਾ ਰਹੇ ਹੋ। ਪੱਟੀ ਦੇ ਰਹਿਣ ਵਾਲੇ ਸਾਰੇ?
ਆਪਾਂ ਗੇਮ ਕਹਿੰਦੇ ਆ, ਆਪਣੀ ਲੈ ਲਓ।
ਤੁਸੀਂ ਕਿਮ ਕਹਿੰਦੇ ਆਏ? ਤੇ ਰਾਤ ਦੱਸੋ ਕਿੱਦਾਂ ਤੁਸੀਂ ਹਰਿਮੰਦਰ ਸਾਹਿਬ ਰਾਤ ਰਹੇ? ਤੁਹਾਡੀ ਰੂਟੀਨ ਹੈ ਕਿ ਰਾਤ ਹਰਿਮੰਦਰ ਸਾਹਿਬ ਰਹਿ ਕੇ ਅੰਮ੍ਰਿਤ ਵੇਲੇ ਆ ਟ੍ਰੇਨ 'ਤੇ ਤੁਸੀਂ? ਚਲੋ, ਇੱਕ ਸਾਰਿਆਂ ਨੂੰ ਮੈਂ ਸਵਾਲ ਕਰਦਾ ਕਿ ਬੀਬੀ ਰਜਨੀ ਮੂਵੀ ਆਈ ਹੈ ਰੂਪੀ ਗਿੱਲ ਦੀ, ਬੀਬੀ ਰਜਨੀ ਮੂਵੀ ਸਾਰਿਆਂ ਦੇਖੀ ਹੈ?
ਹਾਂਜੀ,
ਸਾਰਿਆਂ ਦੇਖੀ ਬੇਟਾ? ਤੂੰ ਦੇਖੀ?
ਮਤਲਬ
ਅਜੇ ਨਹੀਂ ਦੇਖੀ ਹੈ ਨਾ? ਤੇ ਪੱਟੀ ਦੇ ਇਤਿਹਾਸ ਦੇ ਨਾਲ ਬੀਬੀ ਰਜਨੀ ਦਾ ਬਹੁਤ ਵੱਡਾ ਤਾਲੁਕ ਹੈ।
ਇਹ ਕਿਸੇ ਨੇ ਵੇਖੀ ਆ।
ਤੇ ਦੱਸੋ, ਬੀਬੀ ਰਜਨੀ ਮੂਵੀ ਤੋਂ ਸਾਨੂੰ ਕੀ ਸਿੱਖਿਆ ਜਾਂ ਸੰਦੇਸ਼ ਮਿਲਿਆ?
ਉਹ ਕਹਿੰਦੇ ਆਪਾਂ ਨੂੰ ਸਿੱਖੀ ਨਾਲ ਜੁੜਨਾ ਚਾਹੀਦਾ ਤੇ ਵੱਧ ਤੋਂ ਵੱਧ ਸਿੱਖੀ ਨਾਲ ਜੁੜਨਾ ਚਾਹੀਦਾ ਤੇ ਵੱਧ ਤੋਂ ਵੱਧ ਇਤਿਹਾਸ ਜਾਣੋ, ਇਤਿਹਾਸ ਦਾ ਪਤਾ ਲੱਗਦਾ।
ਜੀ
ਜਿਹੜੇ ਨਿੱਕੇ ਨਿੱਕੇ ਗਾਂਹ ਪੀੜ੍ਹੀ ਆਉਂਦੀ ਆ, ਉਹਨਾਂ ਨੂੰ ਇਤਿਹਾਸ ਦਾ ਪਤਾ ਲੱਗਣ ਦਿਆ ਤੇ।
ਜਿੱਦਾਂ ਦੂਨੀ ਚੰਦ ਜਿਹੜੇ ਰਾਜਾ ਸੀ, ਉਹਦੀਆਂ 7 ਬੇਟੀਆਂ ਸੀ, ਹੈ ਨਾ? ਤੇ ਸੱਤਵੀਂ ਬੇਟੀ ਸਭ ਤੋਂ ਛੋਟੀ, ਮੇਰੇ ਖਿਆਲ 'ਚ ਉਹ ਰਜਨੀ ਬੀਬੀ ਸਭ ਤੋਂ ਛੋਟੀ ਸੀ। ਇਤਿਹਾਸ 'ਤੇ ਬੀਬੀ ਰਜਨੀ ਦਾ ਹੀ ਜ਼ਿਕਰ ਆ ਰਿਹਾ, ਬਾਕੀਆਂ ਦਾ ਜ਼ਿਕਰ ਨਹੀਂ ਆ ਰਿਹਾ, ਕਿਉਂ? ਕਾਰਨ?
ਮੂਵੀ ਵਾਲਿਆਂ ਨੂੰ, ਮੂਵੀ ਵਾਲਿਆਂ ਨੂੰ ਦੱਸਣਾ ਚਾਹੀਦਾ।
ਹਾਂਜੀ, ਹਾਂ, ਭਰੋਸਾ ਸੀ ਉਹਨੂੰ ਗੁਰੂ ਤੇ, ਉਹਨੇ ਆਪਣੇ ਪਿੰਗਲੇ ਪਤੀ ਨੂੰ, ਹੈ ਨਾ, ਤੰਦਰੁਸਤ ਕਰਾਇਆ ਗੁਰੂ ਰਾਮਦਾਸ ਜੀ ਦੀ ਨਗਰੀ 'ਚ, ਹੈ ਨਾ?
ਗੁਰੂ ਰਾਮਦਾਸ ਦੇ।
ਹਾਂਜੀ ਹਾਂਜੀ, ਗੁਰੂ ਹਾਂ। ਤੇ ਬਹੁਤ ਸੋਹਣੀਆਂ ਦਸਤਾਰਾਂ ਤੁਸੀਂ ਬੰਨੀਆਂ ਸਾਧ ਸੰਗਤ ਜੀ, ਤੇ ਜਿੱਥੇ ਅੱਜ ਅਸੀਂ ਕਹਿੰਦੇ ਪੰਜਾਬ ਨਸ਼ਿਆਂ 'ਚ ਪਲੀਤ ਹੋ ਗਿਆ, ਅੱਜ ਵੀ ਸਾਡੀ ਪਨੀਰੀ ਬਹੁਤ ਸੋਹਣੀਆਂ ਦਸਤਾਰਾਂ ਬੰਨ੍ਹ ਕੇ ਆਏ ਨੇ, ਹਰਿਮੰਦਰ ਸਾਹਿਬ ਰਾਤ ਰਹੇ ਨੇ ਤੇ ਅੰਮ੍ਰਿਤ ਵੇਲੇ ਹੁਣ ਅਸੀਂ ਵਾਪਸ ਇਹ ਸਾਡੇ ਪਿੰਡ ਆਏ ਤੇ ਹੁਣ ਅਸੀਂ ਇਹਨਾਂ ਦੇ ਪਿੰਡ ਜਾ ਰਹੇ ਹਾਂ। ਤੇ ਗੁਰਸਿੱਖੀ ਇਦਾਂ ਹੀ ਤੁਹਾਡੀ ਬਣੀ ਰਵੇ। ਇਤਿਹਾਸ ਗੁਰੂ ਸਾਹਿਬ ਨੇ ਉਦਮ ਕਰਵਾਇਆ ਹੈ, ਅੰਮ੍ਰਿਤਸਰ ਤੋਂ ਸੰਗਤ ਪੱਟੀ ਜਾ ਰਹੀ ਹੈ, ਬੀਬੀ ਰਜਨੀ ਦੇ ਪਿੰਡ ਜਾ ਰਹੀ ਹੈ। ਤੇ ਸਾਧ ਸੰਗਤ ਜੀ, ਅੱਜ ਕੱਲ੍ਹ ਮੂਵੀ ਵੀ ਬੀਬੀ ਰਜਨੀ ਆਈ ਹੈ, ਮੇਰੇ ਖਿਆਲ 'ਚ ਸਾਰੀ ਸੰਗਤ ਨੇ ਦੇਖੀ ਹੈ ਜੀ ਬੀਬੀ ਰਜਨੀ। ਜਿਨ੍ਹਾਂ ਨੇ ਨਹੀਂ ਦੇਖੀ ਉਹ ਵੀ ਜ਼ਰੂਰ ਦੇਖਣ। ਤੇ ਸਾਡੇ ਪਰਿਵਾਰ ਵੀ ਅੱਜ ਇਹਨਾਂ ਨੇ ਉਦਮ ਕੀਤਾ ਹੈ ਅੰਮ੍ਰਿਤ ਵੇਲੇ। ਸਾਧ ਸੰਗਤ ਜੀ, 4:40 ਤੇ ਅੰਮ੍ਰਿਤ ਵੇਲੇ ਟ੍ਰੇਨ ਚੱਲਦੀ ਹੈ ਅੰਮ੍ਰਿਤਸਰ ਤੋਂ, ਤੇ ਅਸੀਂ ਹੈਰਾਨ ਆ ਕਿ ਬਹੁਤ ਸੋਹਣੀ ਟ੍ਰੇਨ, ਵਧੀਆ ਗੱਦੇ ਲੱਗੇ ਨੇ ਤੇ ਵਧੀਆ ਸਪੀਡ ਹੈ। ਤੇ ਮੈਂ ਬੇਨਤੀ ਕਰਾਂਗਾ ਕਿ ਬੀਬੀਆਂ ਨਾਲ ਵੀ ਥੋੜ੍ਹੀ ਜਿਹੀ ਰਜਨੀ, ਬੀਬੀ ਰਜਨੀ ਮੂਵੀ ਦੇਖੀ ਭੈਣ ਜੀ?
ਰਿਕਾਰਡਿੰਗ ਚੱਲਣ ਦੀ ਆ।
ਦੇਖੀ ਆ। ਤੇ ਅੱਜ ਦਾ ਆਪਾਂ ਉਸ ਤੀਰਥ ਤੇ ਜਾ ਰਹੇ ਹਾਂ ਜਿੱਥੇ ਬੀਬੀ ਰਜਨੀ ਦਾ ਜਨਮ ਹੋਇਆ, ਜਾਂ ਉਹ ਸਾਰਾ ਜੋ ਵੀ ਰਾਜਾ ਦੂਨੀ ਚੰਦ ਜੀ ਨੇ ਉਸ ਵੇਲੇ ਉਹਨਾਂ ਦੀ ਸ਼ਾਦੀ ਕੀਤੀ, ਤੇ ਉਸ ਬੀਬੀ ਦੇ ਭਰੋਸੇ ਨੇ, ਗੁਰੂ ਰਾਮਦਾਸ ਦੇ ਦਰ ਦੇ ਭਰੋਸੇ ਨੇ ਹਰਿਮੰਦਰ ਸਾਹਿਬ ਨੂੰ ਪ੍ਰਗਟ ਕੀਤਾ, ਤੇ ਜਿਹੜੇ ਉਹ ਪਿੰਗਲੇ ਸੀ ਉਹਨਾਂ ਦੇ ਹਸਬੈਂਡ, ਉਹ ਵੀ ਤੰਦਰੁਸਤ ਹੋਏ। ਸੋ ਤੁਸੀਂ ਦੱਸੋ ਇਸ ਤੋਂ ਕੀ ਮੈਸੇਜ ਸਾਨੂੰ ਮਿਲਦਾ ਹੈ ਬੀਬੀ ਰਜਨੀ ਦੇ ਜੀਵਨ ਤੋਂ, ਸਾਡੀਆਂ ਬੱਚੀਆਂ ਨੂੰ, ਸਾਡੇ ਬੱਚਿਆਂ ਨੂੰ, ਅੱਜ ਦੀ ਪੀੜ੍ਹੀ ਨੂੰ ਕੀ ਮੈਸੇਜ ਹੈ?
ਵੀਰ ਜੀ, ਮੈਂ ਤੇ ਇਹੀ ਕਹਾਂਗੀ ਕਿ ਬੀਬੀ ਰਜਨੀ ਦੇ ਜੀਵਨ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਰੱਬ ਦੀ ਰਜ਼ਾ ਵਿੱਚ ਕਿਸ ਤਰ੍ਹਾਂ ਆਪਣਾ ਜੀਵਨ ਬਿਤਾਇਆ ਜਾਂਦਾ ਹੈ। ਉਹਨੇ ਆਪਣੀ ਰੱਬ ਦੀ ਰਜ਼ਾ ਵਿੱਚ ਜੋ ਜੋ ਹੋਇਆ ਉਹਨੂੰ ਭਾਣਾ ਮਿੱਠਾ ਕਰਕੇ ਮੰਨਿਆ, ਜੋ ਕਿ ਅੱਜ ਦਾ ਜਿਹੜਾ ਜਗਤ ਹੈ, ਅੱਜ ਕੱਲ੍ਹ ਦੀ ਜਿਹੜੀ ਯੂਥ ਹੈ, ਉਹ ਇਸ ਚੀਜ਼ ਨੂੰ ਬਿਲਕੁਲ ਵੀ ਨਹੀਂ ਮੰਨਦੀ। ਚਾਹੇ ਉੱਪਰੋਂ ਅਸੀਂ ਕੱਪੜੇ ਭਗਵੇ, ਇਹ ਉਹ ਸਭ ਕੁਝ ਕੀਤਾ ਹੁੰਦਾ, ਲੇਕਿਨ ਅੰਦਰ ਸਾਡੇ ਕਿਤੇ ਨਾ ਕਿਤੇ ਕੁਝ ਹੋਰ ਵਸਦਾ ਪਿਆ, ਜਿਸ ਨੂੰ ਕਿ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਅੰਦਰ ਤੇ ਬਾਹਰੋਂ ਇੱਕ ਹੋ ਕੇ ਉਸੇ ਤਰ੍ਹਾਂ ਹੀ ਬੀਬੀ ਰਜਨੀ ਦੀ ਤਰ੍ਹਾਂ ਇੱਕ ਰੱਬ ਦੇ ਭਾਣੇ ਨੂੰ ਹਰ ਜਗ੍ਹਾ ਤੇ ਮੰਨਦੇ ਹੋਏ ਆਪਣੇ ਜੀਵਨ ਨੂੰ ਬਤੀਤ ਕਰੀਏ।
ਬਹੁਤ ਅੱਛਾ, ਬਹੁਤ ਅੱਛਾ ਜੀ, ਇਹੋ ਹੀ ਸੰਦੇਸ਼ ਹੈ ਜੀ। ਤੁਸੀਂ ਕੁਛ ਐਡ ਔਨ ਕਰਨਾ ਚਾਹੋ ਜੀ? ਸੇਮ ਹੈ। ਸੋ ਸਾਧ ਸੰਗਤ ਜੀ, ਮੈਂ ਅੱਜ ਦਾ ਜਿਹੜਾ ਮਕਸਦ ਇਹ ਰੀਲ ਬਣਾਉਣ ਦਾ ਇਹੋ ਹੀ ਹੈ ਕਿ ਬਹੁਤ ਹੀ ਵਧੀਆ ਟ੍ਰੇਨ ਅੰਮ੍ਰਿਤਸਰ ਸਟੇਸ਼ਨ ਤੋਂ ਚੱਲਦੀ ਹੈ। ਮੈਂ ਫੇਰ ਰਿਪੀਟ ਕਰਦਾ, ਕੇਵਲ 10 ਰੁਪਏ ਕਿਰਾਇਆ। ਉਹ ਵੀ ਮੈਨੂੰ ਲੱਗਦਾ ਕਿ ਲੋਕ ਟਿਕਟ ਨਹੀਂ ਲੈਂਦੇ, ਚਲੋ ਅਸੀਂ ਤੇ ਲਈ ਹੈ, ਇਹ ਸੇਵਾ ਹੀ ਹੈ। ਹਾਂਜੀ, ਨਹੀਂ ਲੈਂਦੇ ਜੀ, ਆਹ ਸਾਰੇ ਕਹਿੰਦੇ ਨਹੀਂ ਲੈਂਦੇ ਤੇ 80% ਲੋਕ ਨਹੀਂ ਲੈਂਦੇ, ਵੀਰ ਜੀ ਦੱਸਦੇ ਪਏ ਆ।
10 ਰੁਪਏ,
ਤੇ ਪੱਟੀ ਜਿਹੜਾ ਗੁਰਦੁਆਰਾ ਸਾਹਿਬ ਹੈ ਸਾਧ ਸੰਗਤ ਜੀ, ਸਟੇਸ਼ਨ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਹੈ, ਕਹਿ ਲਓ ਕਿ 100 ਮੀਟਰ ਵੀ ਨਹੀਂ।
ਜੀ ਆਪਾਂ ਗੁਰੂ ਧਾਮ ਜਾ ਰਹੇ ਹਾਂ, ਸਾਡਾ ਫਰਜ਼ ਹੈ ਕਿ ਅਸੀਂ ਗੁਰੂ ਦੇ ਦਰਸ਼ਨ ਕਰਕੇ ਚੱਲੇ ਆ ਨਾ, ਤੇ ਮਤਲਬ ਅਸੀਂ ਉਹਦਾ ਆਧਾਰ ਵੀ ਕਰਕੇ ਜਾਈਏ।
ਆਧਾਰ
ਜੇ ਮਸਲੇ ਅਸੀਂ ਮਤਲਬ ਗੌਰਮੈਂਟ ਸਰਕਾਰੀ ਜਾਂ ਟ੍ਰੇਨ ਹੈ, ਮਤਲਬ ਉਹਦਾ ਅਸੀਂ ਕਰਜ਼ਾ ਵੀ ਉਤਾਰ ਲਈਏ ਜੋ ਸਾਨੂੰ ਸਰਕਾਰ ਦੇ ਰਹੀ ਹੈ।
ਦੇ ਰਹੀ।
10 ਰੁਪਈਏ ਕਿਰਾਇਆ ਇੱਕ ਬੱਚਾ ਨਾਰਮਲ ਲੈ ਰਿਹਾ।
ਬਿਲਕੁਲ ਬਿਲਕੁਲ
ਠੀਕ ਹੈ, ਸਾਡਾ ਫਰਜ਼ ਉਹਦਾ ਕਿਰਾਇਆ ਦੇਈਏ ਸਰਕਾਰ ਨੂੰ, ਸਰਕਾਰ ਨੂੰ ਵੀ ਬੈਨੀਫਿਟ ਮਿਲੇ
ਕਿਰਾਇਆ ਦੇ, ਬਿਲਕੁਲ, ਤਾਂ ਕਿ ਟ੍ਰੇਨ ਹੋਰ ਲੰਬੀ ਚੱਲੇ ਜਾਂ ਹੋਰ ਵੀ ਅੱਗੇ ਵੀ ਚੱਲੇ, ਹੋਰ ਟਾਈਮ
ਠੀਕ ਹੈ, ਮਤਲਬ ਹੋਰ ਟਾਈਮ ਸਾਨੂੰ ਮਿਲਣ ਨਾਲ, ਕਿਉਂਕਿ ਜਿਹੜੀ ਪਬਲਿਕ ਹੈ, ਪਬਲਿਕ ਨੇ ਜਿਹੜੀ ਇਹ ਥਿਉਰੀ ਹੋਰ ਹੈ, ਜਿਹੜੀ ਸਾਡੀ ਸੰਗਤ ਦੀ ਥਿਉਰੀ ਹੈ ਕਿ ਮਤਲਬ ਅਸੀਂ ਗੁਰੂ ਧਾਮ ਦੀ ਯਾਤਰਾ ਕਰਕੇ ਚੱਲੇ ਆ ਨਾ, ਤੇ ਸਾਡੇ ਗੁਰੂ ਧਾਮ ਯਾਤਰਾ ਤਾਂ ਹੀ ਸਫਲ ਹੈ ਜੇ ਅਸੀਂ ਆਪਣਾ ਪੂਰਾ ਕਰਜ਼ ਧਾਰ ਕੇ ਜਾਂਦੇ ਹਾਂ।
ਜੀ ਕਰ।
ਉਹਨਾਂ ਦਾ ਗੁਰੂ ਧਾਮ ਯਾਤਰਾ ਵੀ ਸਫਲ ਨਹੀਂ ਹੈਗੀ ਸਾਡੀ।
ਕਾਨੂੰਨ ਨੂੰ ਮੰਨੀਏ, ਪ੍ਰੋਪਰ ਟਿਕਟ ਲਈਏ ਤੇ ਇਸ ਤੋਂ ਵੱਡੀ ਫੈਸਿਲਿਟੀ ਕੋਈ ਨਹੀਂ ਵੀਰ ਜੀ।
ਫੁੱਲ ਫੁੱਲ
10 ਰੁਪਏ ਕਿਰਾਇਆ ਮੇਰੇ ਖਿਆਲ ਆਟੋ ਦਾ ਵੀ ਨਹੀਂ ਹੈ ਬੱਸ ਸਟੈਂਡ ਤੇ, ਉਹ ਵੀ 20 ਰੁਪਏ ਹੋ ਗਿਆ ਅੰਮ੍ਰਿਤ
ਨਹੀਂ, 100 ਰੁਪਇਆ ਲੈ ਰਹੇ ਜੀ, ਭਗਤਾਂ ਵਾਲੇ ਦੇ ਇੱਥੋਂ ਲੈ ਰਹੇ ਆ।
100 ਰੁਪਏ। ਸੋ ਮੇਰੀ ਇਹੋ ਬੇਨਤੀ ਹੈ ਜੀ ਸਾਰੀ ਸੰਗਤ ਅੱਗੇ ਕਿ ਜਰੂਰ ਜੁੜੋ, ਜਿੱਦਾਂ ਵੀਰ ਜੀ ਨੇ ਵੀ ਕਿਹਾ ਵਾ, ਕਾਨੂੰਨ ਦੀ ਪਾਲਣਾ ਕਰੋ, ਆਪਣੇ ਇਤਿਹਾਸ ਨਾਲ ਜੁੜੋ, ਖੋਜ ਕਰੋ। ਜਿੱਦਾਂ ਭੈਣ ਜੀ ਨੇ ਕਿਹਾ ਰਜ਼ਾ, ਬੀਬੀ ਰਜਨੀ ਦੀ ਗੱਲ ਹੀ ਰਜ਼ਾ ਤੇ ਹੈ ਕਿ ਜੋ ਪਿਤਾ ਜੀ ਨੇ ਕਿਹਾ ਉਹ ਵੀ ਹੁਕਮ ਮੰਨਿਆ, ਜੋ ਗੁਰੂ ਨੇ ਭਾਣਾ ਉਹ ਵੀ ਮਿੱਠਾ ਕਰਕੇ ਮੰਨਿਆ। ਸੋ ਸਾਰੇ ਆਪਾਂ ਇਹਨਾਂ ਦਿਨਾਂ ਵਿੱਚ ਬੀਬੀ ਰਜਨੀ ਦੇ ਮੂਵੀ ਵੀ ਦੇਖੀਏ, ਇਤਿਹਾਸ ਨਾਲ ਵੀ ਜੁੜੀਏ ਤੇ ਉਸ ਗੁਰਧਾਮ ਦੇ ਦਰਸ਼ਨ ਵੀ ਕਰੀਏ। ਪੱਟੀ ਆ ਰਿਹਾ ਜੀ। ਬਹੁਤ ਬਹੁਤ ਧੰਨਵਾਦ ਸੁਖਦੇਵ ਵੀਰ ਜੀ, ਕਾਕੂ ਵੀਰ ਜੀ, ਸਰਬਜੀਤ ਵੀਰ ਜੀ, ਸਾਰੇ ਸਾਡੀਆਂ ਭੈਣਾਂ ਦਾ। ਸਟੇਸ਼ਨ ਆਈ ਗਏ। ਉਹ ਤੁਹਾਡੇ ਤੋਂ ਬਗੈਰ ਥੋੜਾ। ਗੁਰਦੁਆਰਾ ਸਾਹਿਬ ਬੀਬੀ ਰਜਨੀ ਪੱਟੀ ਪਹੁੰਚ ਗਏ ਆ। ਇਹ ਸਟੇਸ਼ਨ ਤੋਂ ਸਾਧ ਸੰਗਤ ਜੀ ਨਿਕਲੇ ਆ ਬਾਹਰ ਤੇ ਸੁਖਦੇਵ ਵੀਰ ਕਹਿੰਦਾ ਕਿ ਕਿੰਨੀ ਕੁ ਦੂਰ ਆ? ਮੈਂ ਕਿਹਾ ਦੂਰ ਨਹੀਂ ਆ, ਸਾਹਮਣੇ ਗੁਰਦੁਆਰਾ ਸਾਹਿਬ ਬੀਬੀ ਰਜਨੀ ਦਾ ਜਿਹੜਾ ਸਥਾਨ ਹੈ, ਬਹੁਤ ਹੀ ਖੂਬਸੂਰਤ ਗੁਰਦੁਆਰਾ, ਅੰਮ੍ਰਿਤ ਵੇਲਾ ਹੈ, ਉਹ ਫੁੱਟ ਰਹੀ ਹੈ ਤੇ ਸੰਗਤ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਪਾਠ ਹੋ ਰਿਹਾ ਹੈ। ਸੋ ਸਟੇਸ਼ਨ ਦੇ ਨਾਲ ਇੱਕ ਬਹੁਤ ਵਧੀਆ ਕਨੈਕਟੀਵਿਟੀ ਗੁਰਦੁਆਰਾ ਸਾਹਿਬ ਦੀ, ਕੋਈ ਪਾਰਕਿੰਗ ਦੀ ਲੋੜ ਨਹੀਂ, ਕੋਈ ਗੱਡੀ ਲਾਉਣ ਦੀ ਲੋੜ ਨਹੀਂ, ਤੁਸੀਂ ਉਧਰੋਂ ਦੇ ਗੁਰਦੁਆਰੇ ਦਰਸ਼ਨ ਕਰੋ। ਸੋ ਸਾਧ ਸੰਗਤ ਨੂੰ ਬੇਨਤੀ ਹੈ ਜਰੂਰ ਜੁੜੋ ਜੀ। ਵਾਹਿਗੁਰੂ।
ਕਸਮ ਕਰੇ ਨ ਸਰਪਟ ਲਾਗੇ।
ਜਿਸ ਕਾ ਸਾਸ ਨ ਕਾਟ ਦਾਤ।
ਤਾ ਕੋ ਰਾਖਤ ਦੇ ਕਰ ਹਾਥ।
ਸਾਹਸ ਜਤਨ ਕਰਤ ਬਹੁ ਭਾਂਤ।
ਇਸਤੇ ਦਾਤਾ ਜਿਸਤੇ ਜਾਤ।
ਆਰੇ ਨ ਰਾਖੇ ਅਵਰ ਨ ਕੋਏ।
ਸਰਬ ਜੀਆ ਕਾ ਰਾਖਾ। ਸੇਵਕ ਪਰਮੇਸ਼ਰ ਕੀ ਗਤ ਜਾਣੈ।
ਸੋ ਸਤਿਗੁਰ ਬਿਸਰੀ ਬੇਹੱਦ ਨਾਉ।
ਅਨੇਕ ਬਾਰ ਗੁਰ ਕੋ ਬਲ ਜਾਉ।
ਸਰਬ ਨਿਧਾਨ ਜੀ ਕਾ ਦਾਤਾ।
ਆਠ ਸੰਤੋ ਕਾ ਤੁਮ ਗਿਆਨੈ।
ਪੂਰਾ ਗੁਰੂ ਆਖਿਓ ਜਾ ਕਾ ਮੰਤ।
ਅੰਮ੍ਰਿਤ ਦ੍ਰਿਸ਼ਟ ਤੇ ਕੀਏ ਸੰਤ।
ਸੁਨ ਕਮਾਵਤ ਹੋ ਦਿਵਦਾਰ।
ਆਪ ਕਰੇ ਲੋ ਕੋ ਨਿਸਾਰ।
ਜਸਵੀਰ।
ਸਫਲ ਜੀਵਨ ਸਫਲ ਥਾਂ।
ਜੋ ਯਾਤਰਾ ਅੰਮ੍ਰਿਤ ਵੇਲੇ ਸ਼ੁਰੂ ਹੋਈ ਸੀ ਅੰਮ੍ਰਿਤਸਰ ਸਾਹਿਬ ਤੋਂ ਪੱਟੀ ਬੀਬੀ ਰਜਨੀ ਜੀ ਦੇ ਗੁਰਦੁਆਰੇ ਸਾਹਿਬ, ਉਹ ਹੁਣ ਪੂਰਾ ਟਾਈਮ ਸਾਧ ਸੰਗਤ ਜੀ ਲਿਖਿਆ 8:58। ਮੈਂ ਦੱਸਣਾ ਚਾਹੁੰਦਾ ਹਾਂ ਕਿ 4:40 ਤੇ ਟ੍ਰੇਨ ਚੱਲੀ, 7:30 ਉਧਰੋਂ ਚੱਲੀ ਤੇ 9 ਵਜੇ ਪੂਰੇ, 9 ਵੀ ਨਹੀਂ ਵਜੇ, ਸਿਰਫ 4 ਘੰਟਿਆਂ 'ਚ ਤੁਸੀਂ ਏਡੇ ਵੱਡੇ ਤੀਰਥ ਦੀ ਯਾਤਰਾ ਕਰ ਰਹੇ ਹੋ। ਕਿੰਨੇ ਰੁਪਈਆਂ 'ਚ ਜੀ?
10 ਰੁਪਈਆਂ 'ਚ।
10 ਰੁਪਈਆਂ 'ਚ। ਸੋ ਸਾਧ ਸੰਗਤ ਨੂੰ ਬੇਨਤੀ ਹੈ, ਬੜਾ ਹੀ ਵਧੀਆ ਉਪਰਾਲਾ ਸਰਕਾਰ ਦਾ, ਵਧੀਆ ਟ੍ਰੇਨ ਹੈ। ਸੁਖਦੇਵ ਜੀ, ਟ੍ਰੇਨ ਵੱਲ ਵੀ ਝਾਤੀ ਮਰਾਓ, ਸੋਫੇ ਲੱਗੇ ਆ
ਟ੍ਰੇਨ ਬਹੁਤ ਜ਼ਬਰਦਸਤ। ਗੱਦੇ।
ਤੇ ਸੰਗਤ ਅਸੀਂ ਲੈ ਕੇ ਗਏ ਆ ਤੇ ਮਹਾਰਾਜ ਦਾ ਬੜਾ ਬੜਾ ਸ਼ੁਕਰਾਨਾ ਹੈ।
ਚੇਅਰਾਂ।
2 ਨੰਬਰ ਪਲੇਟਫਾਰਮ ਤੋਂ ਚੱਲਦੀ ਹੈ ਤੇ ਇਸ ਕਰਕੇ ਸਾਰੀ ਸੰਗਤ ਜੁੜੋ ਤੇ ਯਾਤਰਾ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।